ਇੱਕ ਆ ਵੀ ਇਸ ਫਾਰਮ ਦਾ ਨਗੀਨਾ ਹੀ ਹੈ ਜੀ ਕੱਟੀ। ਤੇ ਕਈ ਇੱਕ ਤੁਹਾਨੂੰ ਹੋਰ ਦੱਸ ਦਿੰਦਾ ਜੀ, ਕਈ ਜਿਹੜੇ ਵੀਰਾਂ ਨੂੰ ਭਰਮ ਰਹਿੰਦਾ ਵੀ ਨੀਲੀ ਰਾਵੀ ਦੇ ਵਿੱਚ ਅੱਖ ਐ ਹੋਣੀ ਚਾਹੀਦੀ ਆ। ਠੀਕ ਆ, ਕੁਝ ਚੀਜ਼ਾਂ ਬਿਊਟੀ ਲਈ ਹੁੰਦੀਆਂ ਵਾ, ਜਿਵੇਂ ਪੰਜ ਕਲਿਆਣ ਆਪਣੇ ਪਹਿਲਾਂ ਤੋਂ ਮਸ਼ਹੂਰ ਸੀਗਾ, ਪਰ ਜੇ ਆਪਾਂ ਦੇਖਿਆ ਜਾਵੇ ਤੇ ਇਹਦੀ ਮਾਂ ਵੀ ਨੀਲੀ ਰਾਵੀ ਦੀ ਸੀ ਤੇ ਜਿਹੜਾ ਇਹਦਾ ਪਿਓ ਆ ਉਹ ਵੀ ਬਹੁਤ ਹੀ ਜ਼ਿਆਦੇ ਮਤਲਬ ਮਸ਼ਹੂਰ ਤੇ ਨਾਮੀ ਬੁੱਲ ਆ। ਤੇ ਉਹਦੇ ਬਾਰੇ ਵੀਰ ਜੀ ਦੱਸਿਓ ਤੁਸੀਂ ਆਇਓ, ਇਹ ਕਿਹੜੇ ਬੁੱਲ ਦੀ ਕੱਟੀ ਹੈ ਵੀਰ ਜੀ?
ਹਾਂਜੀ, ਇਹ ਵੀਰ ਜੀ ਸ਼ਹਿਨਸ਼ਾਹ ਬੁੱਲ ਦੀ ਹੈ ਜੀ।
ਸ਼ਹਿਨਸ਼ਾਹ ਜਿਹੜਾ ਪਾਕਿਸਤਾਨ ਤੋਂ import ਹੋਇਆ ਸੀ ਬੁੱਲ ਜੀ,
ਹਾਂਜੀ ਹਾਂਜੀ, ਹੁਣ ਬਾਈ ਗੁਰਮੀਤ ਸਿੰਘ ਤੂਰ ਕੋਲੇ ਆ, ਖੋਸੇ ਕੋਟਲੇ ਪਿੰਡ।
ਤੂਰ ਫਾਰਮ ਤੇ ਹੈ ਜੀ, ਖੋਸੇ ਕੋਟਲੇ ਜੀ।
ਹਾਂਜੀ
ਤੇ ਬਾਈ ਉਸੇ ਫਾਰਮ ਤੋਂ ਮੱਝ ਆਈ, ਬਾਈ ਨੇ ਬਹੁਤ ਪਿਆਰ ਆਪਣੇ ਨਾਲ, ਬਾਈ ਨੇ ਬਹੁਤ ਪਿਆਰ ਨਾਲ ਮੱਝ ਭੇਜੀ ਹੈ ਤੇ ਉਹਦੇ ਪਿੱਛੇ ਕੱਟੀ ਸੀ।
ਜੀ ਠੀਕ ਹੈ ਜੀ, ਠੀਕ ਹੈ ਜੀ।
ਇਹ direct cross ਦੀ।
ਇਹ direct cross ਦੀ ਹੈ,
ਉਹ ਬਾਈ ਦੇ ਫਾਰਮ ਤੇ ਕਿਉਂਕਿ ਮਾਲੀ ਉਹਦੇ ਰੱਖਿਆ ਵਾ ਤੇ ਉੱਥੇ ਸਾਰੀਆਂ ਮੱਝਾਂ direct cross ਹੀ ਹੁੰਦੀਆਂ ਵਾ।
ਹਾਂਜੀ, direct cross ਦੀ
ਤੇ ਇਹ ਵੀ ਇਹਦੀ ਇੱਕ ਜਿਹੜੀ ਬੋਡੀ ਬਣਤਰ ਆ ਨਾ ਜੀ, ਪਿਓਰ ਨੀਲੀ ਦੀ ਬੋਡੀ ਬਣਤਰ ਆ ਇਹਦੀ।
ਜੀ। ਜੀ।
ਤੇ ਬਹੁਤ ਹੀ ਮਤਲਬ ਸਾਰੀਆਂ ਮੈਂ ਜਿੰਨੀਆਂ ਕੱਟੀਆਂ ਵਾ ਉਹਨਾਂ ਚੋਂ ਜੇ ਮੈਂ ਦੱਸ ਦਿਆਂ ਵੀ ਇਹ ਵੀ ਕੱਟੀ ਨੰਬਰਾਂ ਚ ਆਉਂਦੀ ਆ।
ਨੰਬਰਾਂ ਚ ਆਉਂਦੀ,
ਹਾਂਜੀ, ਤੇ ਬਹੁਤ ਜ਼ਿਆਦਾ ਸੋਹਣੀ ਇਹਨੂੰ, ਬਾਕੀ ਠੰਡੀ ਸੀਲ ਬਹੁਤ ਆ ਜੀ।
ਬਹੁਤ ਠੰਡੀ ਸੀ।